ਚਾਰ ਐਸੀਆਂ ਹੈਬਿਟਸ ਹੈ, ਅਗਰ ਤੁਸੀਂ ਅਡੈਪਟ ਕਰੋਗੇ ਆਪਣੀ ਲਾਈਫ 'ਚ ਤੇ ਤੁਸੀਂ ਦੇਖੋਗੇ ਤੁਸੀਂ ਹੈਲਦੀ ਫੀਲ ਕਰਨਾ ਸ਼ੁਰੂ ਕਰ ਦੋਗੇ। ਤੁਹਾਨੂੰ ਬਹੁਤ ਜ਼ਿਆਦਾ ਨਹੀਂ ਭੱਜਣਾ ਪਏਗਾ weight loss ਵਾਸਤੇ ਤੇ ਹੈਲਦੀ ਲਾਈਫ ਸਟਾਈਲ ਵਾਸਤੇ। ਸਭ ਤੋਂ ਪਹਿਲੇ ਕੋਸ਼ਿਸ਼ ਕਰੋ ਕਿ ਆਪਣੀ ਡਾਈਟ ਦੇ ਵਿੱਚ ਪ੍ਰੋਟੀਨ ਜ਼ਰੂਰ ਐਡ ਕਰੋ। ਇਹ ਅਸੀਂ ਕਿਸ ਤਰ੍ਹਾਂ ਇੰਕਲੂਡ ਕਰ ਸਕਦੇ ਹਾਂ? ਤੁਸੀਂ ਆਪਣੀ ਡਾਈਟ ਦੇ ਵਿੱਚ ਲੀਨ ਪ੍ਰੋਟੀਨ ਇੰਕਲੂਡ ਕਰ ਸਕਦੇ ਹੋ। ਅਗਰ ਤੁਸੀਂ ਨਾਨ ਵੈਜੀਟੇਰੀਅਨ ਹੋ ਤੇ ਤੁਸੀਂ ਫਿਸ਼, ਚਿਕਨ, ਐਗਸ ਐਡ ਕਰ ਸਕਦੇ ਹੋ ਆਪਣੀ ਡਾਈਟ 'ਚ। ਅਗਰ ਤੁਸੀਂ ਵੈਜੀਟੇਰੀਅਨ ਹੋ ਤੇ ਤੁਸੀਂ ਦਾਲਾਂ ਐਡ ਕਰ ਸਕਦੇ ਹੋ, ਸਾਬੂਤ ਦਾਲਾਂ, ਜਿਵੇਂ ਅਸੀਂ ਗੱਲ ਕਰੀਏ ਹਰੀ ਦਾਲ ਹੈ, ਰਾਜਮਾ ਹੈ, ਚਨੇ ਹੈ, ਇਹ ਐਡ ਕਰੋਗੇ ਤੇ ਤੁਹਾਡੀ ਡਾਈਟ ਦੇ ਵਿੱਚ ਪ੍ਰੋਟੀਨ, ਹਰ ਮੀਲ ਦੇ ਵਿੱਚ ਕੋਸ਼ਿਸ਼ ਕਰੋ ਕਿ ਤੁਸੀਂ ਪ੍ਰੋਟੀਨ ਦੀ ਥੋੜ੍ਹੀ ਜਿਹੀ ਕੁਆਂਟੀਟੀ ਲਓ। ਇਸ ਤੋਂ ਇਲਾਵਾ ਤੁਸੀਂ ਟੋਫੂ ਐਡ ਕਰ ਸਕਦੇ ਹੋ ਆਪਣੀ ਡਾਈਟ ਦੇ ਵਿੱਚ। ਸੈਕਿੰਡ ਪੁਆਇੰਟ is exercise ਜ਼ਰੂਰ ਕਰੋ, ਸਟਰੈਂਥ ਟ੍ਰੇਨਿੰਗ ਜ਼ਰੂਰ ਕਰੋ। ਕੋਸ਼ਿਸ਼ ਕਰੋ ਹਫਤੇ 'ਚ ਤਿੰਨ ਦਿਨ ਸਟਰੈਂਥ ਟ੍ਰੇਨਿੰਗ ਤੁਸੀਂ ਕਰਨੀ ਹੀ ਕਰਨੀ ਹੈ। ਇਸ ਤੋਂ ਇਲਾਵਾ ਤੁਸੀਂ ਸਾਈਕਲਿੰਗ, ਵਾਕ, ਜਿਮ, ਯੋਗਾ, ਕੋਈ ਵੀ ਐਕਸਰਸਾਈਜ਼ ਕਰ ਸਕਦੇ ਹੋ। Third point is green vegetables ਆਪਣੀ ਡਾਈਟ ਦੇ ਵਿੱਚ ਜ਼ਰੂਰ ਐਡ ਕਰੋ। ਹਰ ਦੁਪਹਿਰ ਨੂੰ ਕੋਸ਼ਿਸ਼ ਕਰੋ ਕਿ ਤੁਸੀਂ ਦੁਪਹਿਰੇ ਤੇ ਰਾਤੀ ਕੋਈ ਹਰੀ ਸਬਜ਼ੀ ਨਾਲ ਜ਼ਰੂਰ ਖਾਓ। ਜੋ ਵੀ ਤੁਸੀਂ ਖਾ ਰਹੇ ਹੋ, ਉਹਦੇ 'ਚ ਹਰੀਆਂ ਸਬਜ਼ੀਆਂ ਤੇ ਫਰੂਟ ਜ਼ਰੂਰ ਐਡ ਕਰੋ। ਫੋਰਥ is water intake ਨੂੰ ਚੈੱਕ ਕਰਨਾ ਹੈ, ਸਭ ਤੋਂ ਇੰਪੋਰਟੈਂਟ ਹੈ। ਇਹ ਦੇਖੋ ਕਿ ਤੁਸੀਂ ਦਿਨ 'ਚ ਪਾਣੀ ਕਿੰਨਾ ਪੀ ਰਹੇ ਹੋ। ਅਗਰ ਤੁਸੀਂ ਡੀਹਾਈਡਰੇਟਿਡ ਹੋ ਤੇ ਤੁਸੀਂ ਅਨਹੈਲਦੀ ਰਹੋਗੇ। ਕੋਸ਼ਿਸ਼ ਕਰੋ ਦਿਨ 'ਚ ਅੱਠ ਤੋਂ ਦਸ ਗਲਾਸ ਪਾਣੀ ਜ਼ਰੂਰ ਐਡ ਕਰੋ ਆਪਣੀ ਡਾਈਟ 'ਚ। ਅਗਰ ਤੁਸੀਂ ਇਹ ਛੋਟੇ-ਛੋਟੇ ਚੇਂਜਸ ਕਰੋਗੇ ਤੇ ਤੁਸੀਂ ਦੇਖੋਗੇ ਤੁਸੀਂ ਹੈਲਦੀ ਲਾਈਫਸਟਾਈਲ ਵੱਲ ਵਧ ਰਹੇ ਹੋ। ਚਾਰ ਐਸੀਆਂ ਹੈਬਿਟਸ ਹੈ, ਅਗਰ ਤੁਸੀਂ ਅਡੈਪਟ ਕਰੋਗੇ ਆਪਣੀ ਲਾਈਫ 'ਚ ਤੇ ਤੁਸੀਂ ਦੇਖੋਗੇ ਤੁਸੀਂ ਹੈਲਦੀ ਫੀਲ ਕਰਨਾ ਸ਼ੁਰੂ ਕਰ ਦੋਗੇ। ਤੁਹਾਨੂੰ ਬਹੁਤ ਜ਼ਿਆਦਾ ਨਹੀਂ ਭੱਜਣਾ ਪਏਗਾ weight loss ਵਾਸਤੇ ਤੇ ਹੈਲਦੀ ਲਾਈਫ ਸਟਾਈਲ ਵਾਸਤੇ। ਸਭ ਤੋਂ ਪਹਿਲੇ ਕੋਸ਼ਿਸ਼ ਕਰੋ ਕਿ ਆਪਣੀ ਡਾਈਟ ਦੇ ਵਿੱਚ ਪ੍ਰੋਟੀਨ ਜ਼ਰੂਰ ਐਡ ਕਰੋ। ਇਹ ਅਸੀਂ ਕਿਸ ਤਰ੍ਹਾਂ ਇੰਕਲੂਡ ਕਰ ਸਕਦੇ ਹਾਂ? ਤੁਸੀਂ ਆਪਣੀ ਡਾਈਟ ਦੇ ਵਿੱਚ ਲੀਨ ਪ੍ਰੋਟੀਨ ਇੰਕਲੂਡ ਕਰ ਸਕਦੇ ਹੋ। ਅਗਰ ਤੁਸੀਂ ਨਾਨ ਵੈਜੀਟੇਰੀਅਨ ਹੋ ਤੇ ਤੁਸੀਂ ਫਿਸ਼, ਚਿਕਨ, ਐਗਸ ਐਡ ਕਰ ਸਕਦੇ ਹੋ ਆਪਣੀ ਡਾਈਟ 'ਚ। ਅਗਰ ਤੁਸੀਂ ਵੈਜੀਟੇਰੀਅਨ ਹੋ ਤੇ ਤੁਸੀਂ ਦਾਲਾਂ ਐਡ ਕਰ ਸਕਦੇ ਹੋ, ਸਾਬੂਤ ਦਾਲਾਂ, ਜਿਵੇਂ ਅਸੀਂ ਗੱਲ ਕਰੀਏ ਹਰੀ ਦਾਲ ਹੈ, ਰਾਜਮਾ ਹੈ, ਚਨੇ ਹੈ, ਇਹ ਐਡ ਕਰੋਗੇ ਤੇ ਤੁਹਾਡੀ ਡਾਈਟ ਦੇ ਵਿੱਚ ਪ੍ਰੋਟੀਨ, ਹਰ ਮੀਲ ਦੇ ਵਿੱਚ ਕੋਸ਼ਿਸ਼ ਕਰੋ ਕਿ ਤੁਸੀਂ ਪ੍ਰੋਟੀਨ ਦੀ ਥੋੜ੍ਹੀ ਜਿਹੀ ਕੁਆਂਟੀਟੀ ਲਓ। ਇਸ ਤੋਂ ਇਲਾਵਾ ਤੁਸੀਂ ਟੋਫੂ ਐਡ ਕਰ ਸਕਦੇ ਹੋ ਆਪਣੀ ਡਾਈਟ ਦੇ ਵਿੱਚ। ਸੈਕਿੰਡ ਪੁਆਇੰਟ is exercise ਜ਼ਰੂਰ ਕਰੋ, ਸਟਰੈਂਥ ਟ੍ਰੇਨਿੰਗ ਜ਼ਰੂਰ ਕਰੋ। ਕੋਸ਼ਿਸ਼ ਕਰੋ ਹਫਤੇ 'ਚ ਤਿੰਨ ਦਿਨ ਸਟਰੈਂਥ ਟ੍ਰੇਨਿੰਗ ਤੁਸੀਂ ਕਰਨੀ ਹੀ ਕਰਨੀ ਹੈ। ਇਸ ਤੋਂ ਇਲਾਵਾ ਤੁਸੀਂ ਸਾਈਕਲਿੰਗ, ਵਾਕ, ਜਿਮ, ਯੋਗਾ, ਕੋਈ ਵੀ ਐਕਸਰਸਾਈਜ਼ ਕਰ ਸਕਦੇ ਹੋ। Third point is green vegetables ਆਪਣੀ ਡਾਈਟ ਦੇ ਵਿੱਚ ਜ਼ਰੂਰ ਐਡ ਕਰੋ। ਹਰ ਦੁਪਹਿਰ ਨੂੰ ਕੋਸ਼ਿਸ਼ ਕਰੋ ਕਿ ਤੁਸੀਂ ਦੁਪਹਿਰੇ ਤੇ ਰਾਤੀ ਕੋਈ ਹਰੀ ਸਬਜ਼ੀ ਨਾਲ ਜ਼ਰੂਰ ਖਾਓ। ਜੋ ਵੀ ਤੁਸੀਂ ਖਾ ਰਹੇ ਹੋ, ਉਹਦੇ 'ਚ ਹਰੀਆਂ ਸਬਜ਼ੀਆਂ ਤੇ ਫਰੂਟ ਜ਼ਰੂਰ ਐਡ ਕਰੋ। ਫੋਰਥ is water intake ਨੂੰ ਚੈੱਕ ਕਰਨਾ ਹੈ, ਸਭ ਤੋਂ ਇੰਪੋਰਟੈਂਟ ਹੈ। ਇਹ ਦੇਖੋ ਕਿ ਤੁਸੀਂ ਦਿਨ 'ਚ ਪਾਣੀ ਕਿੰਨਾ ਪੀ ਰਹੇ ਹੋ। ਅਗਰ ਤੁਸੀਂ ਡੀਹਾਈਡਰੇਟਿਡ ਹੋ ਤੇ ਤੁਸੀਂ ਅਨਹੈਲਦੀ ਰਹੋਗੇ। ਕੋਸ਼ਿਸ਼ ਕਰੋ ਦਿਨ 'ਚ ਅੱਠ ਤੋਂ ਦਸ ਗਲਾਸ ਪਾਣੀ ਜ਼ਰੂਰ ਐਡ ਕਰੋ ਆਪਣੀ ਡਾਈਟ 'ਚ। ਅਗਰ ਤੁਸੀਂ ਇਹ ਛੋਟੇ-ਛੋਟੇ ਚੇਂਜਸ ਕਰੋਗੇ ਤੇ ਤੁਸੀਂ ਦੇਖੋਗੇ ਤੁਸੀਂ ਹੈਲਦੀ ਲਾਈਫਸਟਾਈਲ ਵੱਲ ਵਧ ਰਹੇ ਹੋ।
ਚਾਰ ਐਸੀਆਂ ਹੈਬਿਟਸ ਹੈ, ਅਗਰ ਤੁਸੀਂ ਅਡੈਪਟ ਕਰੋਗੇ ਆਪਣੀ ਲਾਈਫ 'ਚ ਤੇ ਤੁਸੀਂ ਦੇਖੋਗੇ ਤੁਸੀਂ ਹੈਲਦੀ ਫੀਲ ਕਰਨਾ ਸ਼ੁਰੂ ਕਰ ਦੋਗੇ। ਤੁਹਾਨੂੰ ਬਹੁਤ ਜ਼ਿਆਦਾ ਨਹੀਂ ਭੱਜਣਾ ਪਏਗਾ weight loss ਵਾਸਤੇ ਤੇ ਹੈਲਦੀ ਲਾਈਫ ਸਟਾਈਲ ਵਾਸਤੇ। ਸਭ ਤੋਂ ਪਹਿਲੇ ਕੋਸ਼ਿਸ਼ ਕਰੋ ਕਿ ਆਪਣੀ ਡਾਈਟ ਦੇ ਵਿੱਚ ਪ੍ਰੋਟੀਨ ਜ਼ਰੂਰ ਐਡ ਕਰੋ। ਇਹ ਅਸੀਂ ਕਿਸ ਤਰ੍ਹਾਂ ਇੰਕਲੂਡ ਕਰ ਸਕਦੇ ਹਾਂ? ਤੁਸੀਂ ਆਪਣੀ ਡਾਈਟ ਦੇ ਵਿੱਚ ਲੀਨ ਪ੍ਰੋਟੀਨ ਇੰਕਲੂਡ ਕਰ ਸਕਦੇ ਹੋ। ਅਗਰ ਤੁਸੀਂ ਨਾਨ ਵੈਜੀਟੇਰੀਅਨ ਹੋ ਤੇ ਤੁਸੀਂ ਫਿਸ਼, ਚਿਕਨ, ਐਗਸ ਐਡ ਕਰ ਸਕਦੇ ਹੋ ਆਪਣੀ ਡਾਈਟ 'ਚ। ਅਗਰ ਤੁਸੀਂ ਵੈਜੀਟੇਰੀਅਨ ਹੋ ਤੇ ਤੁਸੀਂ ਦਾਲਾਂ ਐਡ ਕਰ ਸਕਦੇ ਹੋ, ਸਾਬੂਤ ਦਾਲਾਂ, ਜਿਵੇਂ ਅਸੀਂ ਗੱਲ ਕਰੀਏ ਹਰੀ ਦਾਲ ਹੈ, ਰਾਜਮਾ ਹੈ, ਚਨੇ ਹੈ, ਇਹ ਐਡ ਕਰੋਗੇ ਤੇ ਤੁਹਾਡੀ ਡਾਈਟ ਦੇ ਵਿੱਚ ਪ੍ਰੋਟੀਨ, ਹਰ ਮੀਲ ਦੇ ਵਿੱਚ ਕੋਸ਼ਿਸ਼ ਕਰੋ ਕਿ ਤੁਸੀਂ ਪ੍ਰੋਟੀਨ ਦੀ ਥੋੜ੍ਹੀ ਜਿਹੀ ਕੁਆਂਟੀਟੀ ਲਓ। ਇਸ ਤੋਂ ਇਲਾਵਾ ਤੁਸੀਂ ਟੋਫੂ ਐਡ ਕਰ ਸਕਦੇ ਹੋ ਆਪਣੀ ਡਾਈਟ ਦੇ ਵਿੱਚ। Second point is exercise ਜ਼ਰੂਰ ਕਰੋ, ਸਟਰੈਂਥ ਟ੍ਰੇਨਿੰਗ ਜ਼ਰੂਰ ਕਰੋ। ਕੋਸ਼ਿਸ਼ ਕਰੋ ਹਫਤੇ 'ਚ ਤਿੰਨ ਦਿਨ ਸਟਰੈਂਥ ਟ੍ਰੇਨਿੰਗ ਤੁਸੀਂ ਕਰਨੀ ਹੀ ਕਰਨੀ ਹੈ। ਇਸ ਤੋਂ ਇਲਾਵਾ ਤੁਸੀਂ ਸਾਈਕਲਿੰਗ, ਵਾਕ, ਜਿਮ, yoga, ਕੋਈ ਵੀ ਐਕਸਰਸਾਈਜ਼ ਕਰ ਸਕਦੇ ਹੋ। Third point is green vegetables ਆਪਣੀ ਡਾਈਟ ਦੇ ਵਿੱਚ ਜ਼ਰੂਰ ਐਡ ਕਰੋ। ਹਰ ਦੁਪਹਿਰ ਨੂੰ ਕੋਸ਼ਿਸ਼ ਕਰੋ ਕਿ ਤੁਸੀਂ ਦੁਪਹਿਰੇ ਤੇ ਰਾਤੀ ਕੋਈ ਹਰੀ ਸਬਜ਼ੀ ਨਾਲ ਜ਼ਰੂਰ ਖਾਓ। ਜੋ ਵੀ ਤੁਸੀਂ ਖਾ ਰਹੇ ਹੋ, ਉਹਦੇ 'ਚ ਹਰੀਆਂ ਸਬਜ਼ੀਆਂ ਤੇ ਫਰੂਟ ਜ਼ਰੂਰ ਐਡ ਕਰੋ। ਫੋਰਥ is water intake ਨੂੰ ਚੈੱਕ ਕਰਨਾ ਹੈ, ਸਭ ਤੋਂ ਇੰਪੋਰਟੈਂਟ ਹੈ। ਇਹ ਦੇਖੋ ਕਿ ਤੁਸੀਂ ਦਿਨ 'ਚ ਪਾਣੀ ਕਿੰਨਾ ਪੀ ਰਹੇ ਹੋ। ਅਗਰ ਤੁਸੀਂ ਡੀਹਾਈਡਰੇਟਿਡ ਹੋ ਤੇ ਤੁਸੀਂ ਅਨਹੈਲਦੀ ਰਹੋਗੇ। ਕੋਸ਼ਿਸ਼ ਕਰੋ ਦਿਨ 'ਚ ਅੱਠ ਤੋਂ ਦਸ ਗਲਾਸ ਪਾਣੀ ਜ਼ਰੂਰ ਐਡ ਕਰੋ ਆਪਣੀ ਡਾਈਟ 'ਚ। ਅਗਰ ਤੁਸੀਂ ਇਹ ਛੋਟੇ ਛੋਟੇ ਚੇਂਜਸ ਕਰੋਗੇ ਤੇ ਤੁਸੀਂ ਦੇਖੋਗੇ ਤੁਸੀਂ ਹੈਲਦੀ ਲਾਈਫ ਸਟਾਈਲ ਵੱਲ ਵਧ ਰਹੇ ਹੋ।